ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ, ਕਿਰਪਾ ਕਰੇ।
ਵਾਹ ਬਈ ਵਾਹ। ਹਾਂ, ਵੱਡੇ ਤੜਕੇ ਨੌਜਵਾਨ ਬੱਬੂ ਕਾਟ ਤੇ ਚੜ੍ਹ ਕੇ ਪਹੁੰਚ ਗਏ ਇੱਧਰਲੇ ਖੇਤ। ਸਮਾਂ ਹੋਇਆ ਇਸ ਵਕਤ 5 ਵੱਜ ਕੇ 40 ਮਿੰਟਾਂ ਦਾ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ 27 ਹਾੜ, 10 ਜੁਲਾਈ, ਵਰ੍ਹਾ 2024। ਦਾਸ ਤੇ ਨਾਲ ਗੱਗੂ ਆਪਣਾ ਚਾਚੇ ਦਾ ਮੁੰਡਾ ਪਹੁੰਚੇ ਅੱਜ ਇੱਧਰ ਝੋਨਾ ਲਾਉਣਾ। ਅਸੀਂ ਇਹਨੂੰ ਕੁਸਲੇ ਵਾਲਾ ਖੇਤ ਕਹਿ ਦਿੰਦੇ ਆ। ਆਪਣਾ ਪਿੰਡ ਸੂਰਤਗਾ, ਜ਼ਿਲ੍ਹਾ ਸਰਸਾ। ਇੱਧਰ ਉਹ ਸਾਹਮਣੇ ਇੱਥੋਂ 2.5 ਕਿਲੋਮੀਟਰ ਅੱਗੇ ਜਾ ਕੇ ਕੁਸਲਾ ਪਿੰਡ ਆ, ਮਾਨਸਾ ਜ਼ਿਲ੍ਹੇ ਦਾ। ਬਾਰਡਰ ਤੇ ਪਿੰਡ ਆ ਆਪਣਾ ਇੱਥੇ। ਤਾਂ ਕਰਕੇ ਹਰਿਆਣਾ ਪੰਜਾਬ ਜਿਹਾ ਰੁਲਿਆ ਫਿਰਦਾ ਵਿੱਚ ਹੀ, ਇੱਧਰ ਉੱਧਰ ਹੀ ਸਾਂਝ ਜਿਹੀ ਪਈ ਹੋਈ ਆ। ਤੇ ਆਹ ਕੱਲ੍ਹ ਲਿਫਾਫਾ ਟਾਈਪ ਗੱਲਬਾਤ ਕਰ ਗਏ ਸੀਗੇ ਕਿ ਆ ਖਾਰ ਪਾਉਂਦਾ ਪਾਣੀ ਜਦੋਂ ਇੱਧਰੋਂ ਆਉਂਦਾ, ਇਹ ਸੂਏ ਦੀ ਇਹ ਬਾਰੀ ਆ। ਉਹ ਉੱਥੋਂ ਆਪਾਂ ਸੂਏ ਉੱਤੋਂ ਦੀ ਲੰਘ ਕੇ ਆਏ ਆ। ਸੁੱਖ ਨਾਲ ਸੋਹਣਾ ਪਾਣੀ ਆ, ਘੰਟਾ ਕਿੱਲਾ ਕੱਢੀ ਜਾਂਦਾ। ਤੇ ਆਜੋ ਜੀ ਸਾਹਿਬ ਜੀ, ਉਤਰਿਓ। ਰਾਤ ਗੱਗੂ ਤੇ ਹੈਪੀ ਆਏ ਸੀਗੇ ਇੱਥੇ ਬਾਰੀ ਲਾਉਣ ਤੇ ਇਹ ਭਰਤਾ ਪਾਣੀ ਨਾਲ। ਸੋਹਣਾ ਸਰ ਜਾਂਦਾ ਸੂਏ ਦੀ ਬਾਰੀ ਨਾਲ। ਤੇ ਇੱਧਰੋਂ ਭਾਈ ਸਾਹਿਬ ਖੂਹ, ਜਿਹੜਾ ਹਜੇ ਬਸ ਅਸੀਂ ਪੱਕਾ ਕਰਕੇ ਛੱਡ ਗਏ ਸੀ, ਇਹਦੀ ਹਜੇ ਤਿਆਰੀ ਕੋਈ ਨਹੀਂ ਕਰੀ ਅਸੀਂ ਚਲਾਉਣ ਦੀ। ਇਹਦੀ ਪੱਖਾ ਪੁੱਖਾ ਫਿੱਟ ਕਰ ਦਿਆਂਗੇ, ਹੁਣ ਲੋੜ ਪਊਗੀ ਚਲਾਉਣ ਦੀ। ਪਹਿਲਾਂ ਐਂ ਸਲਾਹ ਸੀਗੀ ਕਿ ਇਹਦੇ 'ਚ ਲਾਵਾਂਗੇ ਪਨੀਰੀ 26। ਅਗਲੇ ਖੇਤ ਲਾਈ ਪਈ ਆ ਉਧਰ ਆਪਣੀ, ਉਹ ਹਜੇ ਛੋਟੀ ਆ। ਤੇ ਫਿਰ ਆਪਾਂ ਲਾਈ ਸੀਗੀ ਕਾਵੇਰੀ 468 ਅਗਲੇ ਖੇਤ ਉਧਰ ਨਹਿਰ ਵਾਲੇ ਪਾਸੇ, ਉਹਦੇ ਚੋਂ ਬਚੀ ਸੀਗੀ ਉਹ ਪਨੀਰੀ ਤੇ ਕੱਲ੍ਹ ਉਹ ਸਾਰੀ ਪਟਾ ਲਈ। ਸੋ ਉਧਰੋਂ ਚੱਕ ਲਿਆਉਣਗੇ, ਰਾਤ ਉੱਥੇ ਪੱਟੀ ਹੋਈ ਸੀ, ਐਂ ਲਾਲਚ ਜਿਹਾ ਕਰ ਲਿਆ। ਤੇ ਇੱਧਰ ਨਾਲ ਲੱਗਵਾਂ ਦੂਜਾ ਖੇਤ ਹੈਗਾ ਪਰਲੇ ਪਾਸੇ ਆ ਪਿਆ ਜਿਹੜਾ ਵਿਹਲਾ, ਤੇ ਇੱਥੇ ਵੀ ਲਾਉਣੀ ਸੀ। ਇੱਥੇ ਚੱਲ ਜੇ ਕੋਈ ਮਿਲ ਗਈ ਹੋਰ ਪਨੀਰੀ ਤਾਂ ਉਹ ਲਾ ਦਿਆਂਗੇ, ਨਹੀਂ ਇੱਥੇ ਫਿਰ 26 ਲਾ ਦਿਆਂਗੇ, ਨਾਲੇ ਅੱਗਾ ਪਿੱਛਾ ਜਿਹਾ ਹੋ ਜੂਗਾ, ਸੌਖਾ ਪਲ ਜਾਂਦਾ ਗਾ। ਤੇ ਉਹ ਆਪਣੇ ਨਾਲ ਮਨਪ੍ਰੀਤ ਮਾੜਾ ਜਿਹਾ ਪਹਿਲਾਂ ਆ ਗਿਆ ਸੀਗਾ ਕੱਦੂ ਬਣਾਉਣ, ਤੇ ਉਹ ਪਾਰਟੀ ਵੱਡੀ ਆ, ਫਿਰ ਬੰਦੇ ਵੱਧ ਨੇ। ਤੇ ਆਹ ਬੋਰ ਦੀ ਵੀ ਲੱਗਦੇ ਹੱਥ ਗੱਲ ਕਰ ਹੀ ਲੈਂਦੇ ਹੈਗੇ। ਪਿੱਛੇ ਜੇ ਲਾਇਆ ਸੀਗਾ ਇਹ, ਜਦੋਂ ਮੈਂ ਟਰੈਕ ਤੇ ਗਿਆ ਸੀਗਾ ਹਿਮਾਚਲ, 1 ਜੂਨ, ਉਦੋਂ ਬਸ ਉਸ ਹਫ਼ਤੇ 'ਚ ਇਹਨਾਂ ਨੇ ਲਾਇਆ ਸੀ। ਮੇਰੇ ਗਿਆ ਤੋਂ ਬਾਅਦ ਦੋ ਬੋਰ ਜੋੜੇ ਸੀ ਇੱਥੇ 65 ਫੁੱਟ, ਇੱਕ ਇੱਥੇ ਸੀਗਾ ਟੋਆ 65 ਫੁੱਟ, ਤੇ ਟੀ ਜੋੜ ਕੇ ਇੱਧਰ ਬੋਰ ਚੱਲਦਾ ਕਰਤਾ ਇਹ। ਤੇ ਹਾਂ, ਠੀਕ ਆ, ਪਾਣੀ ਬਹੁਤ ਸਵਾਦ ਹੈਗਾ। ਤੇ ਬਸ ਊਂ ਆਏਂ ਆ, 4 ਇੰਚੀ ਫੁੱਲ ਨਹੀਂ, ਥੋੜ੍ਹਾ ਜਿਹਾ ਘੱਟ ਹੈਗਾ।
ਤੇ ਖੈਰ ਕਰਦੇ ਆ ਅੱਜ ਦੇ ਦਿਨ ਦਾ ਕੰਮਕਾਰ ਸ਼ੁਰੂ। ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾਜ਼ਮੀ ਦੇਖੋ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣਾ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ ਹੋ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਵੀ ਜ਼ਰੂਰ ਕਰ ਲਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਤੇ ਫਿਲਹਾਲ ਗਾਚੀਆਂ ਗੁਚੀਆਂ ਲਾਉਂਦੇ ਆ ਵੱਟ ਤੇ। ਤੇ ਉਹ ਵੱਟ ਜੀ ਵੀ ਗਿੱਲੇ ਸਿੱਲੇ ਚ ਕੱਲ੍ਹ ਉਹ ਤਵੀਆਂ ਵਾਲੇ ਜਿੰਦਰੇ ਜੇ ਨਾਲ ਬਣਾ ਕੇ ਗਏ ਸੀਗੇ। ਵਾਹਿਗੁਰੂ ਜੀ।
ਹਾਏ, ਪਾਣੀ ਠੰਡਾ ਠੰਡਾ ਹੋ ਜਾਣੀ।
ਠੰਡਾ ਨਾ ਕਰਾਂ ਤਾਂ ਤੁਲੀ ਜਾਣੀ ਠੰਡੇ ਪਾਣੀ ਨਾਲ। ਕਰ ਬੋਣੀ ਗੱਗੂ, ਫਿਰ ਤੇਰੀ ਬੋਣੀ ਚੰਗੀ ਸੁਣੀ ਦੀ ਹੈ। ਵਾਹਿਗੁਰੂ ਜੀ। ਜੈ।
ਤੂੰ ਗਾਚੇ ਥੋੜੇ ਚੱਕੀ।
ਕਿਉਂ ਗੱਗੂ, ਲੱਗਦਾ ਨਾ ਸਵੇਰੇ ਸਵੇਰੇ ਜੀ?
ਚਾਹ ਭਾਲਦੀ ਐ।
ਚਾਹ ਮੰਗਦੀ ਐ ਗੱਗੂ, ਕਹਿੰਦਾ ਚਾਹ ਭਾਲਦੀ ਐ। ਮੰਗਵਾ ਦਿੰਨੇ ਆ ਇਹਦੇ ਵਾਸਤੇ ਚਾਹ। ਸੋਹਣਾ ਜੀ ਲਵਾਇਆ ਤੜਕੇ ਤੜਕੇ। ਹਾਂ, ਤੜਕੇ ਤੜਕੇ ਗਿੱਲੀ ਸਿੱਲੀ ਜੀ ਵੱਟ ਨਾਲ ਆਉਣ ਸਾਰ ਜੋੜ ਲਏ ਹੱਥ। ਹਾਂ, ਅਸਲ 'ਚ ਇਹ ਵੱਟ ਦੀ ਲੋੜ ਤਾਂ ਹੈ ਹੀ ਨਹੀਂ ਸੀ, ਤੇ ਕੱਲ੍ਹ ਪਾ ਗਏ ਨੌਜਵਾਨ ਆਪਣੇ ਹੈਪੀ ਤੇ ਮਨਪ੍ਰੀਤ। ਇਹ ਕਹਿੰਦੇ ਕੇਰਾਂ ਥੋੜ੍ਹਾ ਥੋੜ੍ਹਾ ਜਿਹਾ ਪਾਣੀ ਆ ਵੰਡ ਮੈਂ ਲੱਗ ਜਾਇਆ ਕਰੂਗਾ, ਜਦੋਂ ਕਈ ਵਾਰੀ ਜਦੋਂ ਬੋਰ ਚਲਾਉਣਾ ਪਿਆ ਕਰੂਗਾ ਉਦੋਂ, ਤੇ ਤਾਂ ਕਰਕੇ ਇਹ ਬਸ ਥੋੜ੍ਹੀ ਥੋੜ੍ਹੀ ਪੋਚ ਲਈ ਕੇਰਾਂ, ਜਦੋਂ ਮੀਂਹ ਆ ਗਿਆ ਤਕੜਾ ਜਿਹਾ ਉਦੋਂ ਇਹਨੂੰ ਢਾਹ ਦੇ ਦਊਗਾ।
ਤੇ ਉਸ ਤੋਂ ਬਾਅਦ ਬਸ ਸਿੱਧਾ ਕੰਮ ਆਨਲਾਈਨ ਹੋ ਜਾਊਗਾ। ਬਸ ਵੱਟ ਤੋੜ ਦਿੰਦੇ ਹੁੰਦੇ ਆ ਬਾਅਦ ਚ। ਤੇ ਉਹ ਟਾਹਲੀ ਥੱਲੇ ਪਾਪਾ ਸ਼੍ਰੀ ਚਾਹ ਲੈ ਕੇ ਪਹੁੰਚ ਚੁੱਕੇ ਨੇਗੇ। ਹਾਂ, ਦਾਸਾਂ ਦੀ। ਤੇ ਇੱਧਰ ਚੜ੍ਹਦੇ ਸੂਰਜ ਦਾ ਬਹੁਤ ਹੀ ਸੋਹਣਾ ਜਿਹਾ ਨਜ਼ਾਰਾ। ਤੇ ਇੱਧਰ ਆਪਣਾ ਬਹੁਤ ਪਿਆਰਾ ਜਿਹਾ ਲਟਕਾ ਗੱਗੂ। ਤੇ ਵੱਟ ਦੱਬੀ ਤੁਰੇ ਜਾਂਦੇ ਆ ਕਿਰਾਂ। ਤੇ ਇੱਕ ਜਦੋਂ ਰੋਟਾਵੇਟਰ ਫਿਰ ਜਾਂਦਾ, ਉਦੋਂ ਬਾਅਦ ਗਾਚੀ ਚੱਕਣ ਦਾ ਨਜ਼ਾਰਾ ਨਹੀਂ ਆਉਂਦਾਗਾ। ਤੇ ਪਹਿਲਾਂ ਅਸੀਂ ਸੋਹਣੀਆਂ ਗਾਚੀਆਂ ਲਾਉਂਦੇ ਹੁੰਦੇ ਸੀ ਇਸ ਪਾਸੋਂ, ਜਦੋਂ ਇਹਦੇ 'ਚ ਕੱਦੂ ਕਰੀ ਜਾਂਦਾ ਸੀਗਾ। ਤੇ ਬਾਅਦ 'ਚ ਤਾਂ ਬਸ ਉਹ ਹਾਂ ਗਾਰ ਜਿਹੀ ਰਹਿ ਜਾਂਦੀ ਹੈ ਕੰਮ। ਤੇ ਇੱਧਰ ਆਂਢੀਆਂ ਗੁਆਂਢੀਆਂ ਦੇ ਮੂੰਗੀਆਂ ਵੱਢਣ ਨੂੰ ਬਾਜਾਂ ਮਾਰਦੀਆਂ ਹੋਈਆਂ। ਤੇ ਗਰਮੀ ਐਨ ਜਮਾਂ ਫੱਟੇ ਚੱਕ। ਹਾਂ, ਕੱਲ੍ਹ ਆਥਣ ਦੀ ਤੇ ਅੱਜ ਤੜਕੇ ਫਿਰ ਚੂੜੀ ਜਮਾਂ ਕਸੀ ਪਈ ਆ। ਤੇ ਨੌਜਵਾਨ ਗੱਗੂ ਤੇ ਮੱਥੇ ਤੋਂ ਨੱਕ ਤੋਂ ਦੀ ਲੌਂਕਦਾ ਹੋਇਆ ਆ ਮੁੜਕਾ ਚੱਕ ਇੱਧਰ ਨੌਜਵਾਨਾ। ਹਲੋ ਹੈਂ, ਕੋਈ ਨਾ ਕੋਈ ਨਾ ਕੋਈ ਨਾ, ਘੁੰਡ ਨਾ ਕੱਢਿਆ ਕਰ ਯਾਰ, ਇਹ ਵਧੀਆ ਨੀ ਲੱਗਦਾਗਾ। ਸੋਹਣਾ ਸੁਨੱਖਾ ਨੌਜਵਾਨ ਹੈਗਾ। ਜਾਨ ਬੋਲ ਮਾਰਤਾ। ਆ ਗਏ ਬਾਪਾ, ਆ ਥੋੜੀ ਜਿਹੀ ਵੱਟ ਰਹਿ ਗਈ, ਪੋਚ ਆਈਏ। ਤੇ ਹੁਣ ਕੰਮ ਇਹ ਆ, ਰੋਟਾਵੇਟਰ ਮਾਰਨ ਤੋਂ ਬਾਅਦ ਹਾਂ ਫਿਰ ਐਂ ਲੱਗਦਾ ਵੀ ਸਾਰੀ ਗਰ ਵੀ ਨਾ ਚੱਕ ਲਈਏ, ਡੱਕਾ ਕਿੱਥੇ ਲਾਉਣਗੇ ਝੋਨੇ ਦਾ। ਤਾਂ ਬਸ ਕਿਰਾਂ ਆਏ ਆ, ਥੋੜੀ ਜਿਹੀ ਪੱਕ ਜੂ ਇੰਨੇ ਕੁ ਨਾਲ।
ਬੱਚੇ ਕਿੱਥੇ ਨਹੀਂ।
ਚੱਲ ਕੋਈ ਨਾ, ਬਹੁਤਾ। ਹਾਂ, ਬੱਦਲ ਜੇ ਥੋੜੇ ਥੋੜੇ ਗੇੜਾ ਆ ਜਾਂਦੇ ਫਿਰਦੇ ਆ ਤੇ ਗਰਮੈਸ਼ ਬਾਕੀ ਬਹੁਤ ਆ। ਤੇ ਤੜਕੇ ਤੜਕੇ ਐਨ ਜਮਾਂ ਭੱਠੀ ਝੋਕ ਰੱਖੀ ਆ ਰੱਬ ਨੇ। ਤੇ ਰਾਤ ਵੀ ਬਥੇਰੀ ਵਾਧੂ ਸੀ, ਕੱਲ੍ਹ ਠੀਕ ਸੀਗੀ, ਹਵਾ ਚੱਲਦੀ ਸੀਗੀ। ਹਾਂ, ਅੱਜ ਚੂੜੀ ਟਾਈਟ ਆ ਰੱਬ ਵੱਲੋਂ ਥੋੜ੍ਹੀ ਜਿਹੀ। ਤੇ ਆਹ ਵੱਟ ਵੀ ਪੋਚਾਂਗੇ, ਸਾਂਝੀ ਵੱਟ ਆ ਗੁਆਂਢੀਆਂ ਨਾਲ ਜਿਹੜੀ ਇੱਧਰ। ਤੇ ਉਹ ਪਾਸੇ ਵਾਲੀਆਂ ਵੱਟਾਂ ਵਾਹਵਾ ਉੱਚੀਆਂ ਤੇ ਉੱਧਰ ਰਾਹ ਹੈਗਾ, ਲੀਹਾ ਹੈਗਾ। ਹਾਂ, ਉਧਰ ਵੇਖ ਲਾਂਗੇ, ਜੇ ਉੱਤੋਂ ਸਰਕਾਰ ਵੱਲੋਂ ਸਖਤ ਆਰਡਰ ਆ ਗਏ ਤੇ ਫਿਰ ਉਹ ਵੀ ਪੋਚ ਸਕਦੇ ਹੈਗੇ। ਅੱਖਾਂ ਹੀ ਕਾਹਤੋਂ ਮਲੀ ਜਾਂਦਾ, ਮੂੰਹ ਨਹੀਂ ਧੋ ਕੇ ਆਇਆ ਓਏ? ਆ ਚਾਹ ਠਰ ਜੂ ਪਾਪਾ ਉਹਦੀ ਪਹਿਲੀ ਬਾਤ ਯਾਰ,
ਤੇ ਮੈਨੂੰ ਕੀ ਪਤਾ ਜੇ ਵਿੱਚ ਲਟਾ ਦੇ।
ਉਹ ਟਾਈਮ ਲਾ ਦੂ, ਉਹ ਪੀ ਲੂ। ਉਹ ਗਵਾਂਢੀਆਂ ਦਾ ਮੁੰਡਾ ਬੈਠਾ, ਉਹ ਕਹਿੰਦਾ ਮੈਂ ਪਾਣੀ ਵਢਾ ਕੇ ਆਉਣਾਗਾ।
ਉਹ ਤਾਂ ਮੈਨੂੰ ਆਉਂਦਾ ਹੀ ਨਹੀਂ ਨਾ। ਮੈਂ ਵੀ ਆਖਿਆ ਸੀ ਮੁੰਡੇ ਨੂੰ, ਆ ਜਾ ਵੀਰੇ ਚਾਹ ਪੀ ਲਓ, ਇਹ ਤਾਂ ਨਹੀਂ ਉਧਰੋਂ ਹੋ ਜਾਣਾ।
ਪੀ ਲੂ ਆ। ਮੈਂ ਤਾਂ ਬਾਹਲੀ, ਮੈਂ ਹੁਣ ਤਾਂ ਪੀ ਕੇ ਆਇਆ ਸੀਗਾ।
ਤੇਰੀ ਮਾਂ ਦੇ ਕੇ ਉਹ ਤਾਂ ਨਾ ਆਖ ਕੇ ਗਏ ਆ ਕਿ ਸਾਡੀ ਚਾਹ ਨਾ ਲਿਆ ਹੈਂ।
ਚਾਹ ਨੂੰ ਜੀ ਤਾਂ ਕਰਦਾ ਨਹੀਂ ਸੀ, ਹੁਣ ਤਾਂ ਪੀ ਕੇ ਆਇਆ ਸੀ। ਇਹ ਕਿੰਨਾ ਕੁ ਦਾ ਟਾਈਮ ਹੋਇਆ, 5:15 ਵਜੇ ਆਏ ਆ ਘਰੋਂ। ਇੱਥੇ ਗੱਗੂ ਕਹਿੰਦਾ ਕਿੱਥੇ ਅੱਕ ਲੱਗੇ ਆ। ਚੈੱਕ ਹਾਂ, ਸੜਕ ਦੇ ਵਿਚਾਲੇ ਆ ਗਿਆ ਕੰਮ।
ਉਹ ਲਾ ਦਿੰਨੇ ਆ। ਆਹੀ ਰਹਿ ਗਏ ਇੱਕ ਉਹ ਪਰਲਾ ਲੈ ਲੈ ਕੰਮ। ਬਸ ਇਸ ਤੋਂ ਬਾਅਦ ਕੰਮ ਤਾਂ ਤੈਨੂੰ ਪਤਾ ਮੁੱਕਦਾ ਹੀ ਨਹੀਂ ਇਹ। ਚੜ੍ਹਦੀ ਕਲਾ। ਇਹ ਕਵੇਰੀ ਆ, ਉਧਰੋਂ ਬਚੀ ਸੀ ਯਾਰ, ਇੱਥੇ ਲਾਉਣੇ ਨਹੀਂ ਸੀਗੇ ਹਲੇ, ਤਾਂ ਕਰਕੇ ਇੱਥੇ ਕੋਈ ਤਿਆਰੀ ਨਹੀਂ ਬੋਰ ਬਾਰ ਦੀ। ਹਾਂ 468 ਹਾਂ ਮੂੰਗੀ ਖਾ ਲਾ ਲੈ, ਚਰ ਲਾ। ਚੜ੍ਹਦੀ ਕਲਾ, ਚਾਹ ਪੀ ਲਓ। ਠੀਕ ਆ ਬਾਈ, ਜਿਵੇਂ ਪਹਿਲਾਂ ਵੀ ਦੱਸ ਕੇ ਹਟਿਆ, ਇੱਥੇ ਤਾਂ ਹੀ ਅਜੇ ਫੀਟਰ ਫੂਟਰ ਤਾਂ ਰਹਿਣੀ, ਇੱਥੇ ਇੱਕ ਸੋਲਰ ਦੀ ਉਡੀਕ ਸੀਗੀ ਕਿ ਇੱਥੇ ਹਜੇ ਲਾਉਣੇ ਹੀ ਨਹੀਂ ਸੀਗੇ ਤੇ ਬਚੇ ਹੋਏ ਬਸ, ਤਾਂ ਕਰਕੇ ਮੌਕੇ ਤੇ ਤਿਆਰੀ ਖਿੱਚ ਲਈ। ਗਿੱਲੀ ਸਿੱਲੀ ਜਿਹੀ ਵੱਟ ਪਾ ਕੇ ਗਏ ਸੀਗੇ। ਤੇ ਕੱਦੂ ਕਰ ਚੱਲਿਆ ਨੌਜਵਾਨ ਆਪਣੇ ਵਾਲਾ। ਆਇਆ ਗੱਗੂ, ਵੱਟ ਉਡੀਕੀ ਜਾਂਦੀ ਆ। ਆ ਤੂੰ ਆਓ ਕਰੀ, ਮੂੰਗੀ ਖਾਣ ਲੱਗ ਗਿਆ ਇੱਕ ਹੱਥ ਨਾਲ, ਉਹ ਤੇਰਾ ਦੁੱਧ ਜਿਹਾ ਲੱਗ ਜੂ ਤੇਰੇ ਅੱਖਾਂ ਦਾ। ਅੱਖਾਂ ਉੱਖਾਂ ਤੇ ਨਾਲ ਲਾ ਲਈ ਇਹਨਾਂ ਨੂੰ, ਤੇ ਮਾੜਾ ਹੁੰਦਾ ਕਹਿੰਦੇ ਅੱਖਾਂ ਤੇ ਲੱਗਿਆ ਅੱਕ ਦਾ ਇਹ ਦੁੱਧ ਜਿਹਾ। ਤੇ ਹਲਕੀ ਜੀ ਆਹ ਮੋੜਨ ਵੇਲੇ ਦੌੜੀ ਆ, ਮਤਲਬ ਟਾਇਰ ਦਾ ਆਹ ਗਾਰਾ ਜਿਹਾ ਝਾਕਦਾ ਹੋਇਆ। ਤੇ ਬਾਕੀ ਖੈਰ ਸੁੱਖ ਰਾਜੀ ਬਾਜੀ, ਓਕੇ ਰਿਪੋਰਟ ਮਾਹੌਲ ਆ। ਆਇਆ 7 ਵਜੇ ਦਾ ਸਮਾਂ ਹੋਇਆ ਤੇ ਦਿਨ ਚੜ੍ਹਦੇ ਦੇ ਨਾਲ ਸੋਲਰ ਚੱਲ ਪਈ ਆ। ਸੂਰਜ ਦੀ ਜੋਸ਼ ਥੋੜ੍ਹੀ ਥੋੜ੍ਹੀ ਆਲੇ। ਸਾਡੇ ਇੱਧਰ 7.5 ਦੀਆਂ ਸੋਲਰਾਂ ਜ਼ਿਆਦੇ ਨੇ, 5 ਦੇ ਕਨੈਕਸ਼ਨ ਵੀ ਬਹੁਤ ਲੱਗੇ ਸੀ ਪਹਿਲਾਂ ਪਹਿਲਾਂ, ਬਿਜਲੀ ਮਿਲਣੋਂ ਹਟ ਗਏ ਸੀਗੇ। ਜਿੱਥੇ ਛੋਟਾ ਬੋਰ ਆ, 3 ਦੇ ਕਨੈਕਸ਼ਨ ਵੀ ਸੋਹਣਾ ਪਾਣੀ ਕੱਢੀ ਜਾਂਦੇ ਆ। ਤੇ ਐਡੇ ਐਡੇ ਕੁ ਟੋਏ ਨੇਗੇ, 4-5 ਫੁੱਟ ਟੋਏ ਨਾਲ ਸੋਹਣਾ ਸਰ ਜਾਂਦਾ ਗਾ। ਤੇ ਬਹੁਤੇ ਵੀਰ ਭਾਈ ਫੇਰ ਪੁੱਛਦੇ ਹੁੰਦੇ ਆ ਕਿ ਭਾਈ ਤੁਹਾਡੇ ਸੋਲਰਾਂ ਦਾ ਕੀ ਸਿਸਟਮ ਆ ਇੱਧਰ। ਸਾਡੇ ਹਰਿਆਣਾ ਪੈਂਦਾ ਬਾਈ, ਸਰਸਾ ਜ਼ਿਲ੍ਹਾ, ਇੱਧਰ 75% ਸਬਸਿਡੀ ਮਿਲ ਜਾਂਦੀ ਆ। 1,13,629 ਦੀ 7.5 ਦੀ ਮੋਟਰ ਲੱਗਦੀ ਆ। ਤੇ ਸੋਲਰਾਂ ਦਾ ਸੋਹਣਾ ਰਿਵਾਜ ਆ ਸਾਡੇ ਵਾਲੇ ਪਾਸੇ। ਤੇ ਆ ਇੱਧਰ ਗਵਾਂਢੀ ਮਿੱਤਰ ਦੀ ਸੋਲਰ ਆ। ਆਉਂਦਾ ਜਿਹੜਾ ਨੌਜਵਾਨ ਬੰਬੂ ਘਾਟ ਤੇ ਤਕੜਾ।
ਠੀਕ ਠਾਕ, ਵਧੀਆ ਜੀ। ਹੋਰ
ਚੱਲ ਵਧੀਆ ਚਾਹੀਦੇ ਆ ਬਾਈ। ਹਾਂ, ਕਈ ਵੀਰ ਭਾਈ ਫਿਰ ਠੇਕੇ ਦਾ ਪੁੱਛਦੇ ਹੁੰਦੇ ਆ ਕਿ ਬਈ ਠੇਕੇ ਦਾ ਕੀ ਰੇਟ ਹੈਗਾ। ਹਾਂ, ਜਿਵੇਂ ਆ ਸਾਹਮਣੇ ਮੱਕੀ ਵਾਲਾ ਖੇਤ ਹੈਗਾ, ਹਾਂ 76,000 ਰੁਪਈਏ ਨੂੰ ਕਿੱਲਾ ਇਹ।
ਕਹੀ ਮਾਰ ਦੇ।
ਹਾਂ ਆ ਲੈ ਇੱਕ ਮਿੰਟ ਮਾੜੀ ਮਾੜੀ ਮੈਂ ਗੱਲ ਕਰ ਲਾਂ। ਹਾਂ 76,000 ਰੁਪਈਏ ਨੂੰ ਕਿੱਲਾ। ਤੇ ਜਿੱਥੇ ਆਪਣੇ ਨਹਿਰਾਂ ਸੂਏ ਦਾ ਮਤਲਬ ਜ਼ਿਆਦਾ ਨੇੜੇ ਆ, ਮੁੱਢ ਕਹਿ ਦਿੰਦੇ ਜਿਵੇਂ, ਉੱਥੇ 80-80 ਹਜ਼ਾਰ ਤੋਂ ਵੀ ਟੱਪੇ ਵੀ ਖੜਾ ਕੰਮ ਨਹੀਂ। 70, 75, 80 ਹਜ਼ਾਰ ਇੱਥੇ ਕੰਮ ਠੇਕਾ ਚੱਲਦਾ ਵੀ ਸਾਡੇ ਵਾਲੇ ਪਾਸੇ ਠੇਕੇ ਵਾਲਾ ਕੰਮ ਪੂਰਾ ਐਨ ਚੱਕਿਆ ਹੋਇਆ। ਬਹੁਤੇ ਵੀਰ ਭੈਣਾਂ ਦੇ, ਵੀਰ ਬਾਈਆਂ ਦੇ ਪਹਿਲਾਂ ਵੀ ਕਮੈਂਟ ਮੈਸੇਜ ਆਏ ਆ ਕਿ ਜਿਵੇਂ ਜਲੰਧਰ ਵਾਲੀ ਸਾਈਡ, ਇਸ ਸਾਈਡ ਤੋਂ ਹੋ ਗਿਆ, ਉਧਰ ਠੇਕਾ ਘੱਟ ਹੈਗਾ ਤੇ ਲਾਲ ਮਿੱਟੀ ਵਾਲੇ ਵਾਹਣ ਨੇਗੇ ਤੇ ਸੁੱਖ ਨਾਲ ਸੋਹਣੀ ਫਸਲ ਹੋ ਜਾਂਦੀ ਹੈਗੀ। ਤੇ ਪਰ ਠੇਕੇ ਵਾਲਾ ਕੰਮ ਥੋੜ੍ਹਾ ਜਿਹਾ ਜ਼ਿਆਦਾ ਚੱਕਿਆ ਗਿਆ, ਅਸੀਂ ਇਹ ਆਪ ਮੰਨਦੇ ਹਾਂ ਗੱਲ।
ਚੈ ਕਰੜਾ ਕਰੜਾ ਥਾਂ ਦੇਖ ਕੇ ਬਸ ਗੁੱਡ ਦੇ। ਗੱਗੂ ਕਹਿੰਦਾ ਕੋਈ ਕਸਰ ਨਹੀਂ ਛੱਡ ਕੇ ਜਾਂਦੇ। ਵੱਟ ਤੋਂ ਤੁਰਨ ਵਾਲੀ ਵੀ ਨਾਲ ਦੀ ਨਾਲ ਪਹੁੰਚ ਜਾਂਦੇ ਆ ਚੋਪਰ ਕੇ। ਛੇਤੀ ਪੱਕ ਜੇ, ਛੇਤੀ ਪੱਕ ਜੇ ਮੂੰਗੀ ਦੇ ਵਾਂਗੂ। ਚੈੱਕ। ਹਾਂ, 2 ਘੰਟੇ ਹੋ ਗਏ ਨੌਜਵਾਨਾਂ ਨੂੰ ਆਏ ਨੂੰ, 7:40 ਮਿੰਟਾਂ ਦਾ ਸਮਾਂ ਹੋ ਗਿਆ ਤੇ ਮੱਥੇ ਤੋਂ ਪਸੀਨਾ ਪੂੰਝਦਾ ਜਾਂਦਾ ਚੋਬਰ, ਐ ਨੱਕ ਦੀ ਸੇਧ ਨੂੰ ਸਿੱਧਾ ਹੋ ਗਿਆ ਬੰਬੂ ਘਾਟ ਵੱਲ ਨੂੰ। ਹਾਂ, ਘਰੇ ਚੱਲਦੇ ਆ, ਪ੍ਰਸ਼ਾਦਾ ਪਾਣੀ ਛਕਦੇ ਆ ਤੇ ਹੈਪੀ ਉਧਰਲੇ ਪਾਸੇ ਪਨੀਰੀ ਚੱਕਣ ਵਗ ਗਿਆ ਉਹ ਬੰਦਿਆਂ ਨੂੰ ਲੈ ਕੇ। ਪਰੇ ਹੋ ਜਾਓ, ਅਸੀਂ ਅੱਜ ਚੌਲ ਲਾਉਣੀ ਹੈਗੀ। ਆ ਰਾਹਾਂ ਜੀ ਫਿਰਦੇ ਹੋ ਹਰੇ ਵੱਢਦੇ ਹਲੇ। ਵਾਹਿਗੁਰੂ ਵਾਹਿਗੁਰੂ ਜੀ। ਹਾਂ, ਆਪਣੇ ਪਿੰਡ ਦੋ ਗੁਰਦੁਆਰਾ ਸਾਹਿਬ ਨੇ। ਹਾਂ, ਇੱਕ ਇਹ ਵਾਲੇ ਨੇਗੇ ਤੇ ਇੱਕ ਉਧਰਲੇ ਆਪਣੇ ਘਰਾਂ ਵਾਲੀ ਸਾਈਡ ਨੇ ਆਈਆਂ ਜੋ ਜਿਹੜੇ ਦਰਸ਼ਨ ਕਰਵਾਉਣੇ ਹੁੰਦੇ ਆ ਤੁਹਾਨੂੰ। ਠੀਕ ਆ, ਠੀਕ ਆ, ਕਿਸੇ ਨੂੰ ਨਹੀਂ ਪਤਾ ਲੱਗਿਆ। ਹਾਂ, ਠੀਕ ਹੈ ਮਿੱਤਰ। ਬਚੀ ਰੋਡਵੇਜ ਤੋਂ ਬਠਿੰਡਾ, ਸਰਦੂਲਗੜ੍ਹ ਬਠਿੰਡਾ ਸਿੱਧਾ।
ਤੋਂ ਬਚਣਾ ਹੈਗੀ।
ਗੱਗੂ ਗੱਗੂ ਭਈਆ ਰਾਣਾ ਹੈ, ਉਹ ਹਜੇ ਆਏ ਨਹੀਂ ਗਏ, ਆਉਣ ਵਾਲੇ ਹੋਣਗੇ ਪਨੀਰੀ ਚੱਕ ਕੇ। ਹਾਂ, ਸਤਿ ਸ੍ਰੀ ਅਕਾਲ ਮਾਈ ਮਾਂ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਬੇਟਾ। ਤੁਹਾਨੂੰ ਵੀ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਜੁੜੇ ਰਹੋ channel ਦੇ ਨਾਲ, ਲਾਇਕ ਸ਼ੇਅਰ ਕਮੈਂਟ ਜ਼ਰੂਰ ਭੇਜਿਆ ਕਰੋ। ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਦਿਆ ਕਰੋ।
ਚੈੱਕ
ਧੰਨਵਾਦ ਤੁਹਾਡੇ, ਰੱਬ ਤਰੱਕੀਆਂ ਬਖਸ਼ੇ, ਵੱਡੀਆਂ ਉਮਰਾਂ ਲਾਵੇ ਤੁਹਾਨੂੰ।
ਚੈੱਕ ਬਸ।
ਬਲੌਗ ਤੇ ਜੁੜੇ ਹੋ ਸਾਰਿਆਂ ਦੇ।
ਹਾਂ, ਦੁਨੀਆ ਹੀ ਖਤਮ ਕਰਤੀ ਇਹ ਤੋਂ ਅੱਗੇ ਤਾਂ ਮਾਤਾ ਜੀ ਨੇ। ਹਾਂ, ਸਾਰੀਆਂ ਗੱਲਾਂ ਕਹਿ ਕੇ ਤੇ ਮੇਰੇ ਕਹਿਣ ਵਾਸਤੇ ਤਾਂ ਕਦੇ ਕਦੇ ਕੁਛ ਨਹੀਂ ਵੱਜਦਾ। ਤਾਜ ਹੋਰੇ ਗਏ ਸਕੂਲ ਮੰਮੀ? ਆ ਖੜੀ ਹੈ ਤਾਜ ਹੋਰਾਂ ਦੀ ਗੱਡੀ, ਹਾਂ ਮਰਸਡੀ ਵੱਡੀ। ਤੇ ਪ੍ਰਸ਼ਾਦਾ ਪਾਣੀ ਛਕਦੇ ਆ, ਅਗਲੀ ਕਹਾਣੀ ਫਿਰ ਦੱਸਦੇ ਆ। ਕੱਲੀ ਆਹੀ ਲੱਸੀ ਆ ਇਹਨਾਂ ਦੀ? ਠੀਕ ਹੈ, ਚੱਲ ਗੱਗੂ। ਉਹ ਬੱਲੇ ਆ ਗਿਆ। ਓਏ ਲੱਸੀ ਪੀ ਲੋ। ਇੱਥੇ ਰੋਕਦਾ ਆਪਣਾ, ਆਪਾਂ ਉਧਰ ਗਾਹਾਂ ਕੀ ਕਰਨ ਜਾਣਾਗਾ। ਆ ਗਈ ਫੌਜ ਬਈ ਸਾਰੀ। ਲਾ ਲੈ, ਇੱਥੇ ਹੀ ਕਰਨਾ ਗੱਗੂ ਆਪਾਂ ਨੂੰ, ਉੱਥੇ ਜਿੰਦਰਾ ਲਾਉਣਾ। ਬਾਈ ਲੱਸੀ ਲੈ ਜਾ ਓਏ ਮਿੱਤਰਾ। ਸ਼ੇਰਾਂ ਦੇ ਸ਼ਿਕਾਰ ਕੋਲੇ ਤਿੱਤਰ ਨਹੀਂ ਜਾਂਦੇ। ਉਹ ਹਾਂ ਵੀ ਠੇਕੇਦਾਰਾ, ਠੀਕ ਹੀ ਚਾਹੀਦਾ ਬਾਈ। ਠੀਕ ਹੈ ਮਿੱਤਰਾ, ਓਕੇ ਆ।
ਆਈਆਂ ਗੋਲ ਲਾਈਆਂ ਪਾਲਣੀਆਂ ਪੈਂਦੀਆਂ ਨੇ ਫਿਰ।
ਠੀਕ ਹੈ। ਹਾਂ, ਸਮਾਂ ਹੋ ਗਿਆ ਇਸ ਵਕਤ 10:15 ਵਜੇ ਦਾ।
10:15 ਹੋ ਗਈ ਹੈ।
ਹਾਂ, ਤੇ ਆ ਜਾਓ ਮਾਸੀ।
ਮੈਂ ਸੰਨੇ ਖੜਾਤਾ 10:15।
ਇਹ ਮਾਸੀ ਗੱਗੂ ਦੇ ਮੰਮੀ।
ਲੈ ਤਾਂ
13 ਘੰਟਿਆਂ ਬਾਅਦ ਵੀਡੀਓ ਬਣਾਉਣ ਲੱਗਿਆ ਹੁਣ। ਕੁਛ ਇਹੋ ਜਿਹੀ ਘਟਨਾ ਹੋਈ ਸੀ ਅੱਜ ਕਿ ਆਪਣੇ ਵਾਲੇ ਹੈਪੀ 'ਚ ਗੱਡੀ ਮਾਰੀ ਪਿੱਛੋਂ, ਬੈਕ ਤੁਰੇ ਆਉਂਦੇ ਚੋਂ ਪਿੱਛੋਂ ਸੜਕ 'ਤੇ। 9:15 ਵਜੇ ਦਾ ਟਾਈਮ ਸੀਗਾ।
ਸਵੇਰੇ ਸਵੇਰੇ
ਪਿੰਡ ਦਾ ਹੀ ਸੀਗਾ ਮੁੰਡਾ। ਤੜਕੇ ਜਦੋਂ ਉੱਧਰਲੇ ਖੇਤ ਅਸੀਂ ਗਏ ਆ ਲੱਸੀ ਲੈ ਕੇ ਉਹਨਾਂ ਦੀ, ਹੈਪੀ ਉੱਧਰੋਂ ਤੁਰਿਆ ਆਉਂਦਾ ਸੀਗਾ ਅਤੇ ਜਮਾਂ ਕੱਚੇ ਸੀਗੇ ਐਨ। ਅਤੇ ਉਹ ਮੁੰਡਾ ਖੈਰ ਆਪਦੀ ਗਲਤੀ ਮੰਨ ਵੀ ਗਿਆ, ਪਿੰਡ ਦਾ ਹੀ ਹੈਗਾ। ਅਤੇ ਫਿਰ ਉਦੋਂ ਥੋੜ੍ਹਾ ਜਿਹਾ ਘਬਰਾਹਟ 'ਚ ਜ਼ਿਆਦਾ ਹੋ ਗਿਆ ਸੀਗਾ ਕੰਮ, ਸਰਸੇ ਲੈ ਗਏ ਸੀਗੇ, ਸਰਸੇ ਹੈਪੀ ਦਾਖਲਾ। ਊਂ ਠੀਕ ਹੈ, ਖੈਰ ਸੁੱਖ ਆ।
ਵੀ ਰੱਖਣਗੇ 2 ਦਿਨ।
ਹਾਂ, 2 ਦਿਨ ਰੱਖਣਗੇ, ਮਤਲਬ ਦਿਮਾਗ 'ਤੇ ਥੋੜ੍ਹੀ ਜਿਹੀ ਸੋਜ ਆ। ਹਾਂ, ਬਾਕੀ ਠੀਕ ਹੈ, ਖੈਰ ਸੁੱਖ ਆ। ਊਂ ਚੱਲ ਪਰਮਾਤਮਾ ਨੇ
ਰੱਖ ਤੇ ਹੱਥ ਦੇ ਕੇ
ਰੱਖ ਤੇ ਹੱਥ ਦੇ ਕੇ।
ਹਾਂ ਇੰਨਾ ਕੁ ਰੱਖਤਾ।
ਰੱਖ ਤੇ ਵੀ ਬਾਹਲਾ ਲੱਤ ਬਾਂਹ ਕੋਈ ਉਹ ਹੋਇਆ ਨੀ ਫਿਰ ਵੀ ਚੱਲ ਸੱਟ ਤੋਂ ਤਾਂ ਬਚਿਆ।
ਹਾਂ
ਉਹ ਜਿਹੜੀ ਦਿਮਾਗ ਵਾਲੀ ਸਾਹ ਹੈਗੀ ਆ, ਹੈਗੀ ਹੈਗੀ।
ਹਾਂਜੀ ਮੈਂ ਹਾਂ, ਦਿਮਾਗੀ ਸੋਜਸ਼ ਆ ਥੋੜ੍ਹੀ ਜਿਹੀ, ਡਾਕਟਰ ਕਹਿੰਦੇ ਦੋ ਕੁ ਦਿਨ ਐਡਮਿਟ ਰੱਖਣਾ ਪਊਗਾ, ਸਰਸੇ ਦਾਖਲਾ। ਅਤੇ ਉੱਥੋਂ ਫਿਰ ਮੈਂ ਦੁਪਹਿਰ ਬਾਅਦ ਆਇਆ, ਫਿਰ ਅਸੀਂ ਖੇਤੋਂ ਖੇਤੀ ਉੱਧਰ ਉੱਧਰ ਹੀ ਕੰਮ ਸੀ, ਪਾਣੀ ਪੂਣੀ ਛੱਡਣਾ ਸੀਗਾ, ਅਸੀਂ ਉੱਧਰ ਹੁੰਦੇ ਰਹੇ। ਅਤੇ ਹੁਣ ਮੱਝ ਸਵਾ ਕੇ ਹਟਿਆ ਮੈਂ ਅਤੇ ਗੱਗੂ ਹਜੇ ਹੁਣ ਨਹਾਉਣ ਲੱਗਿਆ ਗਾ।
ਖੜਾ ਹੁੰਦਾ।
ਅਤੇ ਹਾਂ, ਹੁਣੇ ਹੁਣੇ ਬਸ ਤਾਂ ਕਰਕੇ ਅੱਜ ਦਿਨ 'ਚ ਫਿਰ ਠੀਕ ਨਹੀਂ ਸੀਗਾ, ਦਿਨ ਵਧੀਆ ਨਹੀਂ ਰਿਹਾ ਬਈ ਅੱਜ, ਮੂਡ ਖਰਾਬ ਸੀਗਾ, ਤਾਂ ਕਰਕੇ ਬਈ ਫਿਰ ਜਦੋਂ ਇਹੋ ਜਿਹਾ ਮਾਹੌਲ ਹੋਵੇ ਫਿਰ ਕੋਈ ਵੀਡੀਓ ਬਣਾਉਣ ਨੂੰ ਵੀ ਚਿੱਤ ਨਹੀਂ ਕਰਦਾ, ਜਦੋਂ ਮਨ ਹੀ ਨਾ ਠੀਕ ਹੋਵੇ।
ਦਿਨ ਚ ਭਾਈ ਕੀ ਮਾਹੌਲ ਸਾਰਿਆਂ ਦੀ ਖਰਾਬ।
ਇਹੋ ਜਿਹੀ ਗੱਲਬਾਤ ਰਹੀ ਅੱਜ ਦੇ ਦਿਨ ਦੀ। ਅਤੇ ਬਾਕੀ ਪਰਮਾਤਮਾ ਮਿਹਰ ਕਰੇ, ਸਾਰੇ ਰਾਜੀ ਖੁਸ਼ੀ ਰਹਿਣ।
ਹਾਂ, ਸਤਿਗੁਰ ਮੇਰਾ ਮਿਹਰ ਕਰੇ, ਜਿਹਨੇ ਤੇ ਰੱਖਤੀਆਂ ਲੱਜਾਂ ਉਹਨੇ ਸਭ ਦੀ ਰੱਖੇ ਸਤਿਗੁਰ ਮੇਰਾ।
ਹਾਂਜੀ
ਸਭ ਦੇ ਰੱਖੇ ਸੱਚਾ ਪਾਤਸ਼ਾਹ।
ਹਾਂ।
ਚੰਗਾ, ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ।
ਹਾਂਜੀ, ਸਤਿ ਸ੍ਰੀ ਅਕਾਲ ਬਾਈ।
ਜੁੜੇ ਰਹੋ channel ਦੇ ਨਾਲ, ਲਾਇਕ ਸ਼ੇਅਰ ਕਮੈਂਟ ਜ਼ਰੂਰ ਭੇਜਿਆ ਕਰੋ।
ਹਾਂ,
ਜੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਜ਼ਰੂਰ ਕਰ ਦਿਓ।
ਠੀਕ ਹੈ ਜੀ,
ਸਤਿ ਸ੍ਰੀ ਅਕਾਲ ਤੁਹਾਨੂੰ ਦੁਬਾਰੇ ਫੇਰ ਸਾਰਿਆਂ ਨੂੰ, ਰੱਬ ਤਰੱਕੀਆਂ ਬਖਸ਼ੇ, ਵੱਡੀਆਂ ਉਮਰਾਂ ਲਾਵੇ ਤੁਹਾਡੀਆਂ ਪਰਮਾਤਮਾ ਸੱਚਾ ਪਾਤਸ਼ਾਹ।
ਠੀਕ ਠੀਕ ਹੈ ਜੀ। ਅਤੇ ਬਾਕੀ ਮਨਪ੍ਰੀਤ ਅਤੇ ਕੁਛ ਮੈਂਬਰ ਪਰਿਵਾਰ ਦੇ ਹੋਰ ਉੱਥੇ ਨੇ, ਅਤੇ ਹੈਪੀ ਦੇ ਸਹੁਰਿਆਂ ਵੱਲੋਂ ਆ ਗਏ ਸੀਗੇ ਉੱਧਰੋਂ।
ਚੱਕ ਖੜਾ ਲੈ ਪੁੱਤ ਮੈਨੂੰ ਖੜਾ।
ਅਤੇ ਬਾਕੀ ਠੀਕ ਹੈ, ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 7 ਵਜੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਨੂੰ, ਸਤਿ ਸ੍ਰੀ ਅਕਾਲ ਜੀ।